ਦਿੱਲੀ ਦੀ ਰਾਊਜ਼ ਅਵੈਨਿਊ ਅਦਾਲਤ ਵੱਲੋਂ ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਸੱਜਣ ਕੁਮਾਰ ਖਿਲਾਫ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਨਾਲ ਸੰਬੰਧਿਤ ਕੇਸ ਵਿੱਚ ਸ਼ੁੱਕਰਵਾਰ ਉਨੱਤੀ ਨਵੰਬਰ ਨੂੰ ਆਪਣਾ ਫੈਸਲਾ ਸੁਣਾਇਆ ਜਾਣਾ ਸੀ। ਇਹ ਫੈਸਲਾ ਮੁਕੰਮਲ ਤੌਰ ਤੇ ਡਰਾਫਟ ਨਾ ਹੋਣ ਤੇ ਇਹ ਫੈਸਲਾ ਹੁਣ ਸੋਲਾਂ ਦਸੰਬਰ ਸਵੇਰੇ ਦਸ ਵਜੇ ਸੁਣਾਇਆ ਜਾਵੇਗਾ। ਉੱਨੀ ਸੌ ਚੁਰਾਸੀ ਵਿੱਚ ਸਿੱਖ ਵਿਰੋਧੀ ਦੰਗਿਆਂ ਦੌਰਾਨ ਸਰਸਵਤੀ ਵਿਹਾਰ ਇਲਾਕੇ ਵਿੱਚ ਦੋ ਵਿਅਕਤੀਆਂ ਦੇ ਕਤਲ ਕਤਲ ਨਾਲ ਸੰਬੰਧਿਤ ਹੈ। ਸੋਲਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਅਦਾਲਤ ਨੇ ਦੋਸ਼ੀ ਸੱਜਣ ਕੁਮਾਰ ਵਿਰੁੱਧ ਆਈ ਪੀ ਸੀ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਸਜ਼ਾਯੋਗ ਅਪਰਾਧਾਂ ਲਈ ਦੋਸ਼ ਆਇਦ ਕੀਤੇ ਸਨ।
ਸੱਜਣ ਕੁਮਾਰ, ਜਿਹੜਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ, ਉਸ ਦੇ ਵਿੱਚ ਉਹ ਇੱਕ ਕੇਸ ਦੇ ਵਿੱਚ ਉਮਰ ਕੈਦ ਆਲਰੇਡੀ ਭੁਗਤ ਰਿਹਾ ਹੈ। ਅੱਜ ਸਰਸਵਤੀ ਵਿਹਾਰ ਥਾਣੇ ਦੇ ਵਿੱਚ ਜਿਹੜੀ ਚਾਰ ਸੌ ਅਠਵੰਜਾ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ ਔਰ ਜਿਸ ਦਾ ਟਰਾਇਲ ਮੁਕੰਮਲ ਹੋ ਚੁੱਕਿਆ ਸੀ, ਅੱਜ ਉਸ ਦੀ ਜੋ ਜਜਮੈਂਟ ਹੈ ਉਹ ਪ੍ਰੋਨਾਂਸ ਹੋਣੀ ਸੀ, ਲੇਕਿਨ ਸ਼ਾਇਦ ਆਰਡਰ ਹਜੇ ਕੰਪਲੀਟ ਨਹੀਂ ਹੋਇਆ, ਜਿਸ ਕਰਕੇ ਜੱਜ ਸਾਹਿਬ ਨੇ ਅੱਜ ਦੀ ਡੇਟ ਦੀ ਐਡਜੌਰਨਮੈਂਟ ਕੀਤੀ ਆ। ਹੁਣ ਇਹ ਫੈਸਲਾ ਸੋਲਾਂ ਦਸੰਬਰ ਨੂੰ ਸਵੇਰੇ ਦਸ ਵਜੇ ਸੁਣਾਇਆ ਜਾਏਗਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਜਿਸ ਤਰੀਕੇ ਨਾਲ ਇਹ ਟਰਾਇਲ ਹੋਈ ਆ, ਜਿਸ ਤਰੀਕੇ ਦੇ ਨਾਲ ਜੋ ਗਵਾਹ ਹੈ ਉਹਨਾਂ ਨੇ ਆਪਣੀ ਗਵਾਹੀ ਦਿੱਤੀ ਆ, ਜਿਨ੍ਹਾਂ ਨੇ ਆਪ ਖੁਦ ਦੇਖਿਆ ਸੀ ਸੱਜਣ ਕੁਮਾਰ ਨੂੰ ਲੀਡ ਕਰਦਿਆਂ ਹੋਇਆਂ ਇਸ ਮੁਕੱਦਮੇ ਦੇ ਵਿੱਚ, ਇਸ ਕੇਸ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਸੰਗੀਨ ਧਾਰਾਵਾਂ ਹੈ, ਤਿੰਨ ਸੌ ਦੋ ਵੀ ਹੈ, ਔਰ ਸਾਨੂੰ ਪੂਰੀ ਉਮੀਦ ਹੈ ਕਿ ਸੋਲਾਂ ਤਰੀਕ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਹੈ ਉਹ ਸੱਜਣ ਕੁਮਾਰ ਨੂੰ ਮਿਲੇਗੀ। ਅਸੀਂ ਉਮੀਦ ਕਰਦੇ ਹਾਂ ਕਿ ਇਹਦੇ ਵਿੱਚ, ਕਿਉਂਕਿ ਇਹ ਰੇਅਰ ਟੂ ਰੇਅਰ ਤਰੀਕੇ ਦੇ ਜੋ ਕਤਲ ਕੀਤੇ ਗਏ ਸੀ ਜਿਸ ਤਰੀਕੇ ਦੇ ਨਾਲ, ਸੋ ਇਹਦੇ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਸੱਜਣ ਕੁਮਾਰ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਏ, ਕਿਉਂਕਿ ਉਮਰ ਕੈਦ ਤੋਂ ਪਹਿਲਾਂ ਹੀ ਭੁਗਤ ਰਿਹਾ ਹੈ। ਸੋ ਸੋਲਾਂ ਤਰੀਕ ਤੱਕ ਦਾ ਹੁਣ ਅਸੀਂ ਇੰਤਜ਼ਾਰ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।